Swift 34,000 ਕਿਲੋਮੀਟਰ ਚੱਲੀ ਆ, ਫਸਟ ਓਨਰ ਆ, ਲਾਈਟਰ ਲੱਗੇ ਆ।
ਓਕੇ।
ਕਾਰ ਦੇਖੋ ਸਾਰੀ ਵਧੀਆ ਆ। ਇਹ ਦੇ ਦਾਂਗੇ ਆਪਾਂ 5,80,000 ਰੁਪਏ ਦੀ।
5,80,000 ਦੀ। ਤੇ ਆ ਵਾਲੀ ਗੱਡੀ ਤੇ ਲੋਨ?
ਹਾਂ। ਹੈ?
ਇਹ ਗੱਡੀ ਤੇ ਲੋਨ ਕਰਾਣਾ?
ਲੋਨ ਜਿੰਨਾ ਮਰਜ਼ੀ ਕਰਾ, ਲੋਨ ਦੀ। 2011 ਮਾਡਲ ਆ ਆਪਾਂ, ਸੈਕਿੰਡ ਓਨਰ, 11 ਮਾਡਲ।
ਓਕੇ।
ਇਹ ਗੱਡੀ ਦੇ ਦਾਂਗੇ 1,75,80,000 ਦੇ ਵਿੱਚ ਵਿੱਚ ਆਪਾਂ।
1,75,80,000 ਦੀ ਰੇਂਜ ਦੇ ਵਿੱਚ ਗੱਡੀ ਦੇ ਦਾਂਗੇ।
ਬਿਲਕੁਲ ਬਿਲਕੁਲ।
ਗੱਡੀ ਸਾਰੀ ਸਾਫ਼ ਸੁਥਰੀ ਹੈ, ਲੋਹੇ ਵੀਲ ਪਏ ਹੋਏ ਆ, ਪੇਪਰ ਪੂਪਰ ਵਗੈਰਾ ਸਾਰੇ ਪੂਰੇ ਗੱਡੀ ਦੇ।
ਬਿਲਕੁਲ ਬਿਲਕੁਲ ਕੰਪਲੀਟ ਹੋ ਤਕਰੀਬਨ ਪੇਪਰ ਤਾਂ।
ਠੀਕ ਆ ਵੀ ਗੱਡੀ ਦੇ ਇੱਕ ਵਾਰੀ ਨਿਗਾਹ ਮਾਰੋ, ਪੰਜਾਬ ਨੰਬਰ ਦੀ ਕਾਲੀ ਨਾਗਣੀ ਮਿਲਣੀ ਨਹੀਂ। ਹੁਣ ਜਿਹੜੀ ਆ ਗਈ
ਇਹ ਆਲਟੋ ਆ, ਇਹ ਦੇ ਦਾਂਗੇ 2 ਲੱਖ 30 35,000 ਦੇ ਵਿੱਚ। ਇਹ ਵੀ ਸੇਮ ਹੀ ਆਲਟੋ ਆ, ਲਾਈਟਰ ਇਹਨੂੰ ਲਾਈਟਰ ਐਕਸਟਰਾ ਲੱਗੇ ਆ।
ਇਹਦੇ ਵਿੱਚ ਬਸ ਹਾਂ ਹਲੋਏ ਟਾਇਰ ਲੱਗੇ ਹੋਏ ਆ।
ਇਹ 2014 13 14 ਮਾਡਲ,
ਠੀਕ ਆ, ਅੰਦਰੋਂ ਇਹਦੀ ਵੀ ਕੰਡੀਸ਼ਨ ਚੈੱਕ ਕਰੋ ਮਿੱਤਰੋ।
13 ਰਜਿਸਟਰਡ 14 ਇਹ 15 ਮਾਡਲ ਹੈ ਜੀ।
ਓਕੇ,
ਹਾਂਜੀ, 4.5 ਲੱਖ ਰੁਪਏ ਜੀ।
ਇਹਦੇ ਵਿੱਚ ਲੋਹੇ ਵੀਲ ਪਏ ਹੋਏ ਆ।
ਇਹਨੂੰ ਵੀ ਲਾਏ ਲੱਗੇ ਆ ਜੀ। ਹਾਂਜੀ, ਇਹ ਹੈਗੀ 2028 ਤੇ ਪਾਸ ਆ, 2008 ਮਾਡਲ ਆ, 28 ਤੇ ਪਾਸ ਆ, 2 ਲੱਖ ਰੁਪਏ ਰੇਟ ਆ।
ਹਾਂ,
ਬਾਕੀ ਰੇਟ ਮੌਕੇ ਤੇ ਮਾੜਾ ਮੋਟਾ ਉੱਪਰ ਥੱਲੇ ਹੋ ਜਾਊਗਾ ਇਹਦੇ।
ਸਿਰਫ 2 ਲੱਖ ਰੁਪਏ ਦੀ ਸਵਿਫਟ ਮਾਡਲ ਕਿੰਨਾ ਦੱਸਿਆ ਸੀਗਾ ਜੀ?
ਹਾਂ, 28 ਤੇ ਪਾਸ ਆ, 2008 ਮਾਡਲ।
ਅੱਛਾ, 8।
ਮਾਡਲ ਆ ਜੀ।
ਓਕੇ, ਇੱਕ ਤਾਂ 3700 ਨੰਬਰ ਆ ਗਿਆ।
ਹਾਂ, 2016 ਮਾਡਲ, ਸੈਕੰਡ ਓਨਰ ਆ। ਇਹ ਆਪਾਂ ਦੇ ਦਾਂਗੇ ਆਪਾਂ 5 ਲੱਖ ਰੁਪਏ ਦੀ।
5 ਲੱਖ ਰੁਪਏ ਦੀ ਮਿਲ ਜੂਗੀ ਮਿੱਤਰੋ ਗੱਡੀ। ਦੇਖ ਲਓ ਗੱਡੀ ਜਮਾਂ ਹੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ਼ ਪਈ ਹੈ ਗੱਡੀ ਅੰਦਰ।
ਭੜਕਾਈ ਦਾ ਜਿੱਦਾਂ ਆਮ ਵੀਡੀਓ ਤੇ ਆਵਾ ਕੋਣ ਪਾਈ ਜਾਂਦੇ ਜੀ। ਹਾਂਜੀ, ਤੁਸੀਂ 50,000 ਲੈ ਜੀ, ਲੋਨ ਕਰਾ ਕੇ ਲੈ ਜਾਓ। ਉਹ ਬਾਅਦ ਦੇ ਵਿੱਚ ਕਿਸੇ ਦਾ ਲੋਨ ਹੋਵੇ ਨਾ ਵਿਚਾਰੇ ਦਾ, ਉਹ ਤੰਗ ਹੋਵੇ ਇੱਥੇ ਆਣ ਕੇ। ਇਹ ਗੱਲ ਨਹੀਂ, ਜਿਹੜੀ ਜੈਨੂਅਨ ਗੱਲ ਉਹੀ ਕਰਦੇ ਆ। 2012 ਮਾਡਲ ਆ, 3.25 ਲੱਖ ਰੁਪਏ ਡਿਮਾਂਡ ਆ, ਬਾਕੀ ਹੋ ਜਾਊਗਾ ਜੋ ਵੀ ਇਹਦੇ ਤੇ ਆਪਾਂ ਡਿਸਕਾਊਂਟ ਦੇਵਾਂਗੇ ਵਧੀਆ, ਇਦਾਂ ਦੀ ਗੱਲ ਨਹੀਂ।
ਓਕੇ।
ਕਾਰ ਵਧੀਆ ਆ, ਸੈਕੰਡ ਓਨਰ ਕਾਰ ਆ, ਖਰੀ ਕਾਰ ਜਾਨ ਚਲਾਉਣ ਲਈ ਵਧੀਆ।
ਵੈਸੇ
ਹਾਂ, verna ਹੈਗੀ 2022 21 ਮਾਡਲ ਹੈ ਭਾਜੀ, 21 ਮਾਡਲ verna ਆ। ਕਾਰ ਸਾਰੀ ਬਿਲਕੁਲ ਨਵੀਂ ਆ।
ਓਕੇ, ਇਹਦੇ ਵਿੱਚ ਲੋਹੇ ਵਾਲੇ
ਚੱਲੀ ਹੈਗੀ ਆ 70,000 ਕਿਲੋਮੀਟਰ,
ਕਿੰਨੇ ਕਿਲੋਮੀਟਰ ਚੱਲੀ ਗੱਡੀ?
70,000 ਕਿਲੋਮੀਟਰ।
ਹਾਂਜੀ ਦੋਸਤੋ, ਕੀ ਹਾਲ ਚਾਲ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਸੁੱਖ ਨਾਲ ਗੱਡ ਖਾਨਾ ਇੰਨਾ ਆਣਾ ਬਈ ਸਵਾਦ ਆਜੂ ਵੀਡੀਓ ਦੇਖ ਕੇ। ਸਾਡੇ ਨਾਲ ਨੇ ਅਮਨ ਭਾਜੀ। ਅਮਨ ਭਾਜੀ, ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ, ਕਿੱਦਾਂ?
ਮੈਂ ਭਾਜੀ ਕਾਫੀ ਟਾਈਮ ਪੈ ਗਿਆ ਸੀ ਆਪਾਂ ਨੂੰ ਵੀਡੀਓ ਬਣਾਉਣ ਲੱਗੇ, ਮਤਲਬ ਲੱਗਦਾ ਸਟਾਕ ਕਵਰ ਕਰਨ ਦੇ ਵਿੱਚ ਲੱਗੇ ਹੋਏ ਸੀ ਨਾ ਵੀਡੀਓ ਵਾਲਿਆਂ ਨੇ।
ਉਹਨੂੰ ਸਟਾਕ ਦਾ ਤਕਰੀਬਨ ਹੁੰਦਾ ਹੀ ਹੈ ਨਾ, ਸਟਾਕ ਦੀ ਕੋਈ ਦਿੱਕਤ ਨਹੀਂ, ਬਾਕੀ ਵੀ ਟਾਈਮ ਹੀ ਨਹੀਂ ਲੱਗਦਾ, ਬਸ ਆਹ ਗੱਲ ਤਾਂ ਹੋ ਜਾਂਦਾ।
ਅੱਛਾ, ਓਕੇ ਓਕੇ। ਮੈਂ ਕਿਹਾ ਅੱਜ ਗੱਡੀਆਂ ਆਪਣੇ ਤੋਂ ਨਾ ਸਵਿਫਟ ਦਾ ਸਭ ਤੋਂ ਵੱਡਾ ਮੈਂ ਕਿਹਾ ਕਿਹੜਾ ਸਟਾਕ ਹੈਗਾ ਆਪਣੇ ਤੋਂ ਪਿਆ।
ਸਵਿਫਟ ਵੀ ਹੈਗਾ, ਰੀਮੈਕਸ ਮਾਲ ਹੈਗਾ ਸਾਰਾ ਹੀ ਟੋਟਲੀ, ਸਾਰੀਆਂ ਹੈਗੀਆਂ, ਸਾਰੀਆਂ ਹੈਗੀਆਂ।
ਹਾਂ, ਅਲਟੋ ਉਲਟੋ ਸਾਰੀਆਂ ਗੱਡੀਆਂ ਮਿਲ ਜਾਣਗੀਆਂ ਨਾ। ਤੇ ਗੱਡੀਆਂ ਸੁੱਖ ਨਾਲ ਵਾਹਵਾ ਆ, ਤੇ ਕੱਲੀ ਕੱਲੀ ਗੱਡੀ ਦਿਖਾਵਾਂਗੇ, ਅੰਦਰੋਂ ਵੀ ਦਿਖਾਵਾਂਗੇ, ਬਾਹਰੋਂ ਵੀ ਗੱਡੀ, ਤੇ ਪ੍ਰਾਈਸ ਕੀ ਆ, ਕਿਲੋਮੀਟਰ ਕਿੰਨੇ ਆ, ਪੈਟਰੋਲ ਡੀਜ਼ਲ ਦਾ ਸਾਰੀ ਜਾਣਕਾਰੀ ਦਵਾਂਗੇ। ਬਸ ਤੁਸੀਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਤੇ ਜਿਹੜੇ ਸਾਡੇ ਚੈਨਲ ਨਾਲ ਨਵੇਂ ਜੁੜੇ ਨੇ ਉਹ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਕਰ ਲਿਓ। ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਤੇ ਭਾਜੀ ਅੱਜ ਆਪਣਾ ਸਟਾਰਟਿੰਗ ਬਜਟ ਕਿੰਨਾ ਰਹਿਣ ਵਾਲਾ ਹੈ ਗੱਡੀਆਂ ਦਾ?
ਗੱਡੀਆਂ ਦਾ ਸਟਾਰਟਿੰਗ ਬਜਟ ਹੈਗਾ ਤਕਰੀਬਨ ਸਟਾਰਟਿੰਗ ਤੋਂ ਆਲਟੋ ਤੋਂ ਲਾ ਲਓ ਸਟਾਰਟ 1,75,80,000 ਤੋਂ ਸਟਾਰਟ ਕਰਕੇ ਹੈਗਾ 12-13 ਲੱਖ ਰੁਪਏ ਦੀ ਗੱਡੀ।
ਠੀਕ ਆ, 12-13 ਲੱਖ ਤੱਕ ਸਟਾਕ ਹੈਗਾ ਆ।
ਹਾਂ, ਬਹੁਤਾ ਜ਼ਿਆਦਾ ਓਵਰ ਵੀ ਹੈ ਨਹੀਂਗਾ, ਬਹੁਤਾ ਘੱਟ ਵੀ ਹੈ ਨਹੀਂ, ਠੀਕ ਆ, ਸਾਰੀਆਂ ਕਾਰਾਂ ਮਿਲ ਜਾਣੀਆਂ।
ਠੀਕ ਆ, ਓਕੇ। ਤੇ ਦੋਸਤੋ, ਹੁਣ ਆਪਾਂ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਗੱਡਖਾਨਾ ਦੇਖਿਓ, ਜੇ ਪਸੰਦ ਆਂਦਾ ਤਾਂ ਸ਼ੇਅਰ ਜ਼ਰੂਰ ਕਰ ਦਿਓ। ਹੁਣ ਆਪਾਂ ਵੀਡੀਓ ਨੂੰ ਕਰਦੇ ਹਾਂ ਚਾਲੂ ਤੇ ਤੁਸੀਂ ਸ਼ੇਅਰ ਕਰ ਦਿਓ।
ਡਿਮਾਂਡ ਆ ਲੋਕਾਂ ਦੀ ਕਾਲੇ ਰੰਗ ਦੀ ਗੱਡੀ ਦੀ।
ਉੱਤੋਂ ਅਲੋਏ ਵੀਲ ਪਏ ਹੋਏ ਸਟਾਰ ਵਾਲੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਦਿਓ ਭਾਜੀ ਇਹਦੀ ਡਿਟੇਲ।
ਇਹ 2011 ਮਾਡਲ ਆ ਪਾ, ਸੈਕਿੰਡ ਓਨਰ, 11 ਮਾਡਲ।
ਓਕੇ।
ਇਹ ਗੱਡੀ ਦੇ ਦਾਂਗੇ 1,75,80,000 ਦੇ ਵਿੱਚ ਵਿੱਚ ਆਪਾਂ।
1,75,80,000 ਦੀ ਰੇਂਜ ਦੇ ਵਿੱਚ ਗੱਡੀ ਦੇ ਦਾਂਗੇ।
ਬਿਲਕੁਲ ਬਿਲਕੁਲ।
ਗੱਡੀ ਸਾਰੀ ਸਾਫ਼ ਸੁਥਰੀ ਹੈ, ਅਲੋਏ ਵੀਲ ਪਏ ਹੋਏ ਆ, ਪੇਪਰ ਪੂਪਰ ਵਗੈਰਾ ਸਾਰੇ ਪੂਰੇ ਗੱਡੀ ਦੇ।
ਬਿਲਕੁਲ ਬਿਲਕੁਲ ਕੰਪਲੀਟ ਹੋ ਤਕਰੀਬਨ ਪੇਪਰ ਤਾਂ।
ਠੀਕ ਆ ਵੀ ਗੱਡੀ ਦੇ ਇੱਕ ਵਾਰੀ ਨਿਗਾਹ ਮਾਰੋ, ਪੰਜਾਬ ਨੰਬਰ ਦੀ ਕਾਲੀ ਨਾਗਣੀ ਮਿਲਣੀ ਨਹੀਂ। ਹੁਣ ਆਪਣੇ ਤੋਂ ਆ ਗਈ ਦੋ ਅਲਟੋ, ਤੇ ਪਹਿਲੀ ਅਲਟੋ ਬਾਰੇ।
ਇਹ 2800 ਸੀ ਆਲਟੋ ਹੈ, ਇੱਕ ਹੈਗੀ 2013 ਮਾਡਲ, ਇਹ ਹੈਗੀ 16 ਮਾਡਲ PB 32।
Okay. ਤੇ ਅੰਦਰੋਂ ਇੱਕ ਵਾਰੀ ਕੰਡੀਸ਼ਨ ਚੈੱਕ ਕਰੋ ਗੱਡੀ ਦੀ। ਗੱਡੀ ਜਮਾਂ ਹੀ ਸਾਫ਼ ਸੁਥਰੀ ਗੱਡੀ ਹੈਗੀ ਆ।
ਹੈਲੋ,
ਤੇ ਗੱਡੀ ਦੀ ਕੰਡੀਸ਼ਨ ਦੇਖੋ। ਤੇ ਭਾਜੀ, ਇਹ 2016 ਮਾਡਲ ਦੱਸੀ ਸੀ, ਆਪਣੀ ਪਹਿਲੇ ਨਾਂ ਤੇ ਗੱਡੀ ਆ।
ਇਹ 16 ਮਾਡਲ। ਹਾਂ ਭਾਜੀ, ਇਹ ਫਸਟ ਓਨਰ ਹੀ ਭਾਜੀ, ਫਸਟ ਓਨਰ ਜੀ।
ਇਹਦੀ ਕੀ ਡਿਮਾਂਡ ਰੱਖੀ ਆ?
ਇਹ ਡਿਮਾਂਡ ਆਪਾਂ 2,60,000 ਰੁਪਏ ਦੇ ਦੇਣੀ ਜੀ।
2,60,000 ਰੁਪਇਆ। ਤੇ ਹੁਣ ਅਗਲੀ ਜਿਹੜੀ ਆ ਗਈ,
ਏਦਾਂ ਹੀ ਇਹ ਆਲਟੋ ਆ, ਇਹ ਦੇ ਦਾਂਗੇ 2,30,35,000 ਦੇ ਵਿੱਚ। ਇਹ ਵੀ ਸੇਮ ਹੀ ਆਲਟੋ ਆ, ਲਾਈਟਰ, ਇਹਨੂੰ ਲਾਈਟਰ ਐਕਸਟਰਾ ਲੱਗੇ ਆ।
ਇਹਦੇ ਵਿੱਚ ਬਸ ਹਲੋ ਟਾਇਰ ਲੱਗੇ ਹੋਏ ਆ।
ਇਹ 2014 13 14 ਮਾਡਲ,
ਠੀਕ ਆ, ਅੰਦਰੋਂ ਇਹਦੀ ਵੀ ਕੰਡੀਸ਼ਨ ਚੈੱਕ ਕਰੋ ਮਿੱਤਰੋ।
13 ਰਜਿਸਟਰਡ 14 ਇਹ।
ਇਹਦੇ ਚ ਐਗਜ਼ੌਸਟ ਵਗੈਰਾ ਲੱਗੇ ਹੋਏ ਆ, ਨਾਲ ਅਲੋਏ ਵੀ ਪਏ ਹੋਏ ਆ। ਤੇ ਇਹਦੀ ਕਿੰਨੀ ਡਿਮਾਂਡ ਰੱਖੀ ਤੁਸੀਂ?
ਇਹ ਦੇ ਦਾਂਗੇ ਆਪਾਂ 2 ਲੱਖ ਤੇ 2.25 ਲੱਖ ਰੁਪਏ ਦੇ ਦਾਂਗੇ।
2.25 ਲੱਖ। ਤੇ ਆਹ ਗੱਡੀ ਤੇ ਲੋਨ ਕਰਾਉਣਾ ਹੋਵੇ ਕਿੰਨਾ ਮੰਨ ਕੇ ਚੱਲੀਏ?
ਦੋ ਲੋਨ ਇਹ ਤੇ ਹੋ ਜਾਣਾ ਆਪਣਾ ਕੋਈ ਤਕਰੀਬਨ 1,50,000 ਰੁਪਈਆ,
1,50,000, ਮਤਲਬ 1.5 ਲੱਖ ਰੁਪਏ ਦੇ ਕੇ ਗੱਡੀ ਲੈ ਜਾਓ ਹਨਾ।
1.5 ਲੱਖ ਦੇ ਗੇੜ ਪੈਂਦਾ।
ਤੇ ਹੁਣ ਆਪਣੇ ਤੋਂ ਆ ਗਈਆਂ ਦੋ ਸਵਿਫਟ, ਰੋਡ ਦੀ ਰਾਣੀ ਗੱਡੀ ਕਰ ਬਈ।
ਹਾਂ, ਸਵਿਫਟ ਤਾਂ ਤੁਹਾਨੂੰ ਪਤਾ ਇਸ ਟਾਈਮ ਵਧੀਆ ਚੱਲਦੀ।
ਇਹਦਾ ਭਾਈ ਡਿਮਾਂਡ ਮੁੱਕਦੀ ਨਹੀਂ ਨਾ ਜਦੋਂ ਤੋਂ ਆਈ ਹੈ।
ਤੇ ਹਾਂ, ਇਹ 21 ਮਾਡਲ ਸਵਿਫਟ ਆ, 34,000 ਕਿਲੋਮੀਟਰ ਚੱਲੀ ਆ, ਫਸਟ ਓਨਰ ਆ, ਲਾਈਟਰ ਲੱਗੇ ਆ।
ਓਕੇ।
ਕਾਰ ਦੇਖੋ ਸਾਰੀ ਵਧੀਆ ਆ। ਇਹ ਦੇ ਦਾਂਗੇ ਆਪਾਂ 5,80,000 ਰੁਪਏ ਦੀ।
5,80,000 ਦੀ। ਤੇ ਆ ਵਾਲੀ ਗੱਡੀ ਤੇ ਲੋਨ, ਇਹ ਗੱਡੀ ਤੇ ਲੋਨ ਕਰਾਉਣਾ
ਹਾਂ, ਹੈ ਲੋਨ ਜਿੰਨਾ ਮਰਜ਼ੀ ਕਰਾ, ਲੋਨ ਦੀ ਕੋਈ ਪ੍ਰੋਬਲਮ, ਲੋਨ ਇੱਥੇ 4 ਲੱਖ ਦੀ ਹੈਗੀ ਹੈ।
4 ਲੱਖ ਦਾ ਲੋਨ ਹੋ ਜੂ, ਮਤਲਬ ਲੱਖ ਰੁਪਏ ਜੇਬੀ 'ਚ ਪਾ ਕੇ ਲਿਆਓ ਤੇ ਗੱਡੀ ਲੈ ਜਾਓ ਨਾ।
ਆਰਾਮ ਨਾਲ, ਆਰਾਮ ਨਾਲ ਨਾ ਥੋੜਾ ਬਹੁਤਾ ਫਰਕ ਪੈਂਦਾ, ਯਾਨੀ ਕਹਿਣ ਦਾ ਮਤਲਬ 5,80,000 ਰੁਪਏ ਦੀ ਕਾਰ ਦੇਵਾਂਗੇ ਆਪਾਂ।
ਠੀਕ ਆ।
ਹਾਂ, ਯਾਨੀ 1.5 ਲੱਖ, 1.5 1.75 ਲੱਖ ਹੈ, ਬਾਕੀ ਆਪਾਂ ਦੂਜਾ ਕਰਾ ਦਾਂਗੇ, ਆਪਾਂ ਲੋਨ ਕਰਾ ਦਾਂਗੇ।
ਤੇ ਠੀਕ ਆ, ਲੋਨ ਹੋ ਜੂ ਗੱਡੀ ਤੇ। ਤੇ ਹੁਣ ਆ ਗਈ ਆਪਣੀ ਦੂਜੀ, ਇਹਦੇ ਵਿੱਚ ਵੀ ਲੋਹੇ ਬਿਲ ਪਏ ਨਾ।
ਇਹ ਸਵਿਫਟ 20 ਮਾਡਲ, ਇਹ 20 ਮਾਡਲ ਹੈ ਵੀ ਲਾਈਟਰ ਲੱਗੇ ਆ। ਇਹ 70 75,000 ਚੱਲੀ ਹੈ ਜੀ। ਇਹ ਵੀ ਫਸਟ ਓਨਰ ਹੀ ਹੈ ਜੀ।
ਠੀਕ ਆ।
ਇਹ ਵੀ ਗੱਡੀ ਅੰਦਰ, ਗੱਡੀਆਂ ਭਾਜੀ ਸਾਰੀਆਂ ਸਾਫ ਸੁਥਰੀਆਂ ਰੱਖੀਆਂ ਨਾ, ਚਮਕਾ ਕੇ।
ਲੋਕਲ ਨੰਬਰ ਸਾਫ਼ ਕਰ ਆਇਆ, ਸਾਡੀਆਂ ਫਸਟ ਓਨਰ ਗੱਡੀਆਂ।
ਤੇ ਆਪਣੀ ਗੱਡੀ ਹਾਂ
ਕੋਈ ਸੈਕਿੰਡ ਓਨਰ ਵੀ ਹੈਗੀਆਂ, ਇਦਾਂ ਨਹੀਂ ਹੈਗੀ ਗੱਡੀ ਤਾਂ ਚਲੋ ਇਦਾਂ ਹੁੰਦੀ ਆ।
ਅੱਛਾ,
ਹੁਣ ਜਿੱਦਾਂ ਦੀ ਗੱਡੀ ਮਿਲਦੀ ਆ ਉਦਾਂ ਦੀ ਵੇਚਦੇ ਆ।
ਹਾਂ
ਹਾਂ, ਐਕਸੀਡੈਂਟ ਗੱਡੀ ਦੀ ਗਾਰੰਟੀ ਹੋਊਗੀ ਆਪਣੀ।
ਹੁਣ ਜੇ ਤਾਂ ਬੰਪਰ ਟੂ ਬੰਪਰ ਸਾਰੇ ਓਰੀਜਨਲ।
ਔਰ ਰੀਨਲ ਜੀ ਬਿਲਕੁਲ ਸਾਫ ਸੁਥਰੀ ਗੱਡੀ।
ਠੀਕ ਆ। ਤੇ ਇਹਦੀ ਡਿਮਾਂਡ?
ਇਹ ਦੇ ਦਾਂਗੇ ਆਪਾਂ 5,60,000 ਰੁਪਏ ਦੀ।
5,60,000 ਦੀ।
ਹਾਂ,
ਆਪਣੇ ਮੈਂ ਜਿੱਦਾਂ ਹੁਣ ਵੀਡੀਓ ਬਣਾ ਰਿਹਾ ਸੀ ਹਨਾ, ਮੈਂ ਜ਼ਿਆਦਾਤਰ ਦੇਖ ਰਿਹਾ ਗੱਡੀ 'ਚ ਲੋਹੇ ਪਵਾ ਕੇ ਰੱਖੇ ਹੋਏ ਆ।
ਤੈਨੂੰ ਮੋਸਟਲੀ ਅਲਾਏ ਹੈਗੇ ਹੀ ਆ ਕਾਰਾਂ ਦੇ।
ਅੱਛਾ, ਸ਼ੌਂਕ ਆ ਗੱਲ ਹਨਾ ਵੀ।
ਹਾਂ, ਉਹ ਥੋੜਾ ਜਿਹਾ ਸਾਡਾ ਏਰੀਆ ਉਦਾਂ ਦਾ ਵੀ ਅਲਾਏ ਲੋਏ ਪਾ ਕੇ ਵਿਕਦੀ ਵਧੀਆ ਢੰਗ ਨਾਲ।
ਹਾਂ, ਹੁਣ ਆ ਗਈ।
ਇਹ ਹੈਗੀ 2017 ਮਾਡਲ ਸਿਆਜ, ਫਸਟ ਓਨਰ ZDI।
Okay, ਇਹ ਕਿੰਨੀ ਚੱਲੀ ਹੈ ਜੀ?
ਇਹ ਚੱਲੀ ਹੈਗੀ ਹੈ ਜੀ ਕੋਈ 90,000 ਚੱਲੀ ਹੋਣੀ, 80-90,000 ਦੇ ਗੇੜ ਚੱਲੀ ਹੋਣੀ ਹੈ ਜੀ।
80-90 ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ ਗੱਡੀ। ਪਹਿਲੇ ਨਾਂ ਤੇ ਆ?
ਇਹ ਵੀ ਫਸਟ ਓਨਰ ਹੀ ਹੈ ਜੀ।
ਠੀਕ ਆ। ਆ ਬਲੀ ਗੱਡੀ ਦੇਖੋ ਵੀ, PB 32 number ਹੈਗਾ। ਤੇ ਇਹਦੀ ਡਿਮਾਂਡ ਆਪਾਂ ਕਿੰਨੀ ਕੁ ਮੰਗ ਰਹੇ ਆ?
ਇਹ ਦੇ ਡਿਮਾਂਡ ਤਾਂ 6.5, ਬਾਕੀ ਕਰ ਲਾਂਗੇ ਜਿੱਦਾਂ ਵੀ ਕਹੂਗਾ ਕਸਟਮਰ। ਕਸਟਮਰ ਨੂੰ ਖੁਸ਼ ਕਰਕੇ ਤੋਰਾਂਗੇ ਆਪਾਂ।
ਬਾਕੀ ਔਨ ਦਾ ਨੈਗੋਸ਼ੀਏਬਲ ਹੋ ਜੂ ਗੱਲਬਾਤ ਕਰਕੇ।
ਮੈਂ ਕਿਹਾ ਜੀ ਖੁਸ਼ ਕਰਕੇ ਤੋਰਾਂਗੇ ਕਸਟਮਰ ਨੂੰ, ਕੋਈ ਇਦਾਂ ਦੀ ਗੱਲ ਨਹੀਂ। ਰੇਟ ਸਾਰਾ ਜੋ ਵੀ ਆ ਕਰਾਂਗੇ ਆਪਾਂ ਜਿੱਦਾਂ ਕਹੂਗੇ ਕਸਟਮਰ।
ਠੀਕ ਠੀਕ ਆ। ਤੇ ਇੱਧਰ ਦੇਖ ਲਓ ਮਿੱਤਰੋ, ਇੱਕ ਵਾਰੀ ਦੂਰ ਤੱਕ ਨਿਗਾਹ ਮਾਰੋ ਬਈ, ਸਵਿਫਟ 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 ਡਿਜ਼ਾਇਰਾਂ ਵਿੱਚ ਸਾਰੀਆਂ ਗੱਡੀਆਂ ਦੇਖਣ ਨੂੰ ਮਿਲ ਜੂਗੀ। ਹੁਣ ਆ ਗਈ ਭਾਜੀ ਆ ਵਾਲੀ, ਇਹ ਸਵਿਫਟ ਆ ਗਈ।
ਇਹ 2014 ਮਾਡਲ ਜੀ, 14 ਮਾਡਲ, 4 ਲੱਖ ਰੁਪਏ ਜੀ।
ਠੀਕ ਆ। ਟਾਇਰ ਕਿੰਨੇ ਚੱਲੇ ਹੋਣੇ ਭਾਜੀ? ਟਾਇਰਾਂ ਦੀ ਨਵੀਂ ਆ।
ਟਾਇਰ ਨਵੀਂ ਹੈ, ਟਾਇਰ ਬਹੁਤੇ ਨਹੀਂ ਚੱਲੇਗੇ ਟਾਇਰ, ਤਕਰੀਬਨ ਸਾਰੀਆਂ ਗੱਡੀਆਂ ਨਵੀਆਂ ਤਕਰੀਬਨ।
ਠੀਕ ਆ। ਅੰਦਰੋਂ ਵੀ ਗੱਡੀ ਦੇਖ ਲਓ, ਜਮਾਂ ਹੀ ਸਾਫ ਸੁਥਰੀ ਆ।
ਮੇਨਟੇਨੈਂਸ ਪ੍ਰੋਪਰ ਹੋਊਗਾ ਗੱਡੀ ਦਾ, ਇਦਾਂ ਦੀ ਗੱਲ ਨਹੀਂ ਹੈਗੀ ਕੋਈ।
ਤੇ ਭਾਜੀ ਇਹ ਗੱਡੀ ਦਾ ਰੇਟ ਦੇਖੋ, ਮੈਂ ਰੇਟ ਭਾਜੀ ਉਹ ਲਵਾਉਣਾ ਹੈ ਜਿਹੜਾ ਨਾ ਕਿਤੇ ਮਿਲਣਾ ਨਹੀਂ।
ਰੇਟ ਇਦਾਂ ਨਾ, ਰੇਟ ਜਿਹੜੇ ਆਪਾਂ ਵੀਡੀਓ 'ਚ ਬੋਲਦੇ ਪਏ, ਇਦਾਂ ਦੀ ਗੱਲ ਨਹੀਂ, ਜਦੋਂ ਕਸਟਮਰ ਆਊਗਾ ਡਿਸਕਾਊਂਟ ਦੇਵਾਂਗੇ ਕਸਟਮਰ ਨੂੰ।
ਠੀਕ ਆ।
ਲੱਖ ਰੁਪਏ ਰੇਟ ਹੈ ਜੀ ਇਹਦਾ।
4 ਲੱਖ ਰੁਪਏ ਰੇਟ ਆ।
ਹਾਂਜੀ,
ਬਾਕੀ ਦੇਖੋ ਮਾਨ ਤਾਨ ਹੋਊਗਾ ਨਾ ਵੀਡੀਓ ਦੇ ਵਿੱਚ।
ਬਿਲਕੁਲ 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 ਹੋਊਗਾ ਜੀ, ਬਿਲਕੁਲ ਪੂਰਾ ਹੋਊਗਾ।
ਭਾਜੀ ਆ ਵਾਲਾ ਮਾਡਲ ਕਿੰਨਾ ਹੈ?
ਇਹ 2015 ਮਾਡਲ ਆ।
ਓਕੇ, ਇਹਦੇ ਵੀ ਅਲੋਏ ਵੀਲ ਗੱਡੀ ਨੂੰ ਪਏ ਹੋਏ ਆ ਨਾ।
ਹਾਂਜੀ, ਬਿਲਕੁਲ ਬਿਲਕੁਲ।
ਇਹ ਕਿਹੜੇ ਨਾਂ ਤੇ ਆ ਗੱਡੀ?
ਇਹ ਸੈਕੰਡ ਓਨਰ ਹੈ ਜੀ।
ਸੈਕਿੰਡ ਓਨਰ ਆ।
ਜੀ ਜੀ।
ਤੇ ਇਹ ਕਿੰਨੇ ਭਾਅ ਤੇ ਦੇ ਰਹੇ ਆ ਗੱਡੀ?
ਇਹ ਆਪਾਂ ਦੇ ਦਾਂਗੇ 4.5 ਲੱਖ ਰੁਪਏ ਦੀ।
4.5 ਲੱਖ ਦੀ ਮਿੱਤਰੋ ਰੋਡ ਦੀ ਰਾਣੀ ਗੱਡੀ ਮਿਲ ਜੂਗੀ। ਗੱਡੀ ਜਮਾਂ ਹੀ ਆਂਡਾ ਪੀਸ ਗੱਡੀਆਂ ਹੈਗੀਆਂ। ਤੇ ਹੁਣ ਆ ਗਈ ਆਪਣੀ ਬਲੀਨੋ। ਆ ਵੀ ਭਾਜੀ ਗੱਡੀ ਬੜੀ ਐਸਾ ਨੈਕਸਾ ਵਾਲਿਆਂ ਦਾ ਬੇੜਾ ਕਰ।
ਬਲੀਨੋ ਡੈਲਟਾ ਟੌਪ ਵਾਲਾ ਮਾਡਲ ਆ, ਤਾਂ ਇਹ ਵੀ ਉਹਦਾ 80 ਕੁ 90 ਹਜ਼ਾਰ ਦੇ ਗੇੜੇ ਵਿੱਚ ਚੱਲੀ ਆ।
ਠੀਕ ਆ।
ਤੇ ਇਹ ਓਨਰ ਸੈਕਿੰਡ ਆ।
ਠੀਕ ਆ, ਦੂਜੇ ਨਾਂ ਤੇ ਗੱਡੀ ਆ।
ਹਾਂਜੀ, ਸੈਕਿੰਡ ਓਨਰ ਆ ਇਹ। ਇਹਨੂੰ ਵੀ ਅਲਾਏ ਵੀਲ ਲੱਗ ਜਾਣੇ ਉਦਾਂ ਕੱਲ ਨੂੰ ਵੈਸੇ, ਉਦਾਂ ਫਿਲਹਾਲ ਹਲੇ ਅਲਾਏ ਨਹੀਂ ਲਾਏ, ਇਹ ਅੱਜੇ ਗੱਡੀ ਆਈ ਹੈ ਆਪਣੇ ਕੋਲ, ਇਹਨੂੰ ਸਵੇਰੇ ਅਲਾਏ ਲੱਗ ਜੂਗੇ, ਕੋਈ ਗੱਲ ਨਹੀਂ, ਅਲਾਏ ਲਾ ਕੇ ਰੇਟ ਦੇਵਾਂਗੇ ਆਪਾਂ।
ਓਕੇ। ਠੀਕ ਆ।
ਯਾਨੀ ਕਹਿਣ ਦਾ ਮਤਲਬ ਅਲਾਏ ਆਪਾਂ ਜੋ ਵੀਡੀਓ 'ਚ ਬੋਲ ਦੇਣਾ, ਉਹਦਾ ਮਤਲਬ ਬਾਅਦ ਚ ਅਲਾਏ ਦੇ ਪੈਸੇ ਨਹੀਂ ਕਾਊਂਟ ਕਰਨੇ।
ਠੀਕ ਆ।
ਸਿੱਧੀ ਤੁਹਾਨੂੰ ਗੱਲ ਦੱਸਾਂ, ਇੱਦੇ ਦੇਣੀ ਆ। ਇਹ ਆਪਾਂ ਦੇ ਦਾਂਗੇ ਭਾਈ 5.25 ਲੱਖ, 2018 ਮਾਡਲ, 5.25।
5.25 ਲੱਖ ਵਿੱਚ ਇੰਕਲੂਡ ਅਲੋਏ ਤੁਸੀਂ ਕਿਹਾ ਵਿੱਚ ਅਲੋਏ ਵਿੱਚ ਪਾ ਗਏ।
ਹੈ ਅਲਾਏ ਪਾ ਦੇਣੀ ਆਪਾਂ ਬਾਕੀ ਅਲਾਏ ਪਾ ਦੇਣੀ ਗੱਡੀ ਨੂੰ, ਪਾਈ ਨਹੀਂ ਮੋਸਟਲੀ ਅਲਾਏ।
ਠੀਕ ਆ, ਕੱਲ ਪੈ ਜਾਣੇ ਆ ਨਾ। ਠੀਕ ਆ। ਤੇ ਹੁਣ ਆ ਗਈ ਆਪਣੇ ਤੋਂ ਆਹ ਵਾਲੀ ਸਵਿਫਟ, ਇਹ ਡਿਜ਼ਾਇਰ ਆ ਗਈ ਨਾ।
ਇਹ ਡੀਆਰ ਆ ਜੀ। ਹਾਂਜੀ, ਇਹ 2013 ਮਾਡਲ ਡੀਆਰ ਆ, 3,75,000 ਰੁਪਏ ਦੀ।
3,75,000 ਦੀ।
75,000 ਦੀ।
ਆ ਵੀ ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ। ਗੱਡੀ ਸਾਰੀ ਆਪਾਂ ਵਾਲ ਗਰਾਊਂਡ ਕਰਾ ਦਈਦਾ ਵੀ ਗੱਡੀ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ, ਵੀ ਆਂਡਾ ਪੀਸ ਗੱਡੀ ਆ, ਜਮਾਂ ਹੀ ਸਾਫ ਸੁਥਰੀ ਗੱਡੀ। ਇੰਟੀਰੀਅਰ ਵਾਈਜ਼ ਵੀ ਗੱਡੀ ਜਮਾਂ ਹੀ, ਤੁਸੀਂ ਡੈਸ਼ਬੋਰਡ ਦੇਖ ਸਕਦੇ ਹੋ, ਸਕਰੀਨ ਵਗੈਰਾ, ਸਟੀਅਰਿੰਗ, ਸਾਰੀ ਗੱਡੀ ਐਸਾ। ਤੇ ਇਹਦਾ 3.5 ਲੱਖ ਕਿੰਨਾ ਦੱਸਿਆ ਸੀਗਾ?
ਨਹੀਂ, 375 ਬਾਈ।
375। ਬਾਕੀ ਇਹਦੇ ਤੇ ਵੀ ਮੌਕੇ ਤੇ ਮਾਨ ਤਾਨ ਹੋ,
ਹਾਂ, ਮੌਕੇ ਤੇ ਉਹ ਹਰੇਕ ਗੱਡੀ ਦੇ ਜੋ ਜੈਨੂਅਨ ਮਾਰਜਨ ਹੋਊਗਾ, ਆਪਾਂ ਜੋ ਆਪਣਾ ਜੈਨੂਅਨ ਮਾਰਜਨ ਰੱਖ ਕੇ ਜੋ ਵੀ ਜਾਇਜ਼ ਹੋਇਆ ਕਰਾਂਗੇ, ਕੋਈ ਗੱਲ ਨੀ।
ਉਹ ਹਰੇਕ ਗੱਡੀ ਤੇ ਕਰ ਦੇਣਗੇ। ਠੀਕ ਆ, ਹੁਣ ਇਹ ਆ ਗਈ ਫਿਰ ਡਿਜ਼ਾਇਰ।
ਇਹ 15 ਮਾਡਲ ਆ, ਫਸਟ ਓਨਰ ਆ। ਇਹ ਆਪਾਂ ਦੇ ਦਾਂਗੇ ਗੱਡੀ ਤੁਹਾਨੂੰ ਜੀ 4,75,000 ਰੁਪਏ ਦੀ।
4,75,000 ਦੀ। ਇਹ ਕਿੰਨੇ
ਹਾਂ, ਫਸਟ ਓਨਰ ਕਾਰ ਆ। ਇਹ ਵੀ ਇਹ ਵੀ ਚੱਲੀ ਇੰਨੀ ਕੁ ਹੈਗੀ ਹੈ ਜੀ, ਇਹ ਕੋਈ ਤਕਰੀਬਨ ਚੱਲੀ ਹੋਣੀ ਆ 80-90 ਹਜ਼ਾਰ ਦੇ ਗੇੜ ਚੱਲੀ,
ਚੱਲੀ ਹੋਣੀ ਭਾਜੀ? 80-90 ਹਜ਼ਾਰ ਚੱਲੀ ਹੋਣੀ ਆ। ਤੇ ਬਈ ਦੇਖ ਲਓ ਗੱਡੀ।
ਲੱਖ ਦੇ ਗੇੜ ਚੱਲੀ ਹੋਊਗੀ ਵੱਧ ਤੋਂ ਵੱਧ।
ਪੁਰਾਣੇ ਮਾਡਲ ਦੀ ਸਵਿਫਟ।
ਹਾਂਜੀ, ਇਹ ਹੈਗੀ ਹੈ 2028 ਤੇ ਪਾਸ ਆ, 2008 ਮਾਡਲ ਆ, 28 ਤੇ ਪਾਸ ਆ, 2 ਲੱਖ ਰੁਪਏ ਰੇਟ ਆ।
ਹਾਂ,
ਬਾਕੀ ਰੇਟ ਮੌਕੇ ਤੇ ਮਾੜਾ ਮੋਟਾ ਉੱਪਰ ਥੱਲੇ ਹੋ ਜਾਊਗਾ ਇਹਦੇ।
ਸਿਰਫ 2 ਲੱਖ ਰੁਪਏ ਦੀ ਸਵਿਫਟ। ਮਾਡਲ ਕਿੰਨਾ ਦੱਸਿਆ ਸੀਗਾ ਜੀ?
ਹਾਂ, 28 ਤੇ ਪਾਸ ਆ, 2008 ਮਾਡਲ, ਡੀਜ਼ਲ ਨਾਲ।
ਅੱਛਾ, 28 ਤੱਕ ਪਾਸਿੰਗ ਆ ਗੱਡੀ ਦੀ। ਠੀਕ ਆ, ਡੀਜ਼ਲ ਤੇ ਗੱਡੀ ਮਿਲ ਰਹੀ ਹੈ ਬਈ। ਦੇਖ ਲਓ, 28 ਤੱਕ ਪਾਸਿੰਗ ਆ ਗੱਡੀ ਦੀ ਬਈ, 2 ਲੱਖ ਰੁਪਏ ਦੇ ਵਿੱਚ ਗੱਡੀ ਲੈ ਜਾਓ। ਤੇ ਹੁਣ ਆਪਣੇ ਆ ਗਈ ਬਈ, ਹਾਂ
ਰੇਟ ਇਹਦਾ ਵੀ ਆਪਾਂ ਕਸਟਮਰ ਨੂੰ ਜਾਇਜ਼ ਤੋਂ ਜਾਇਜ਼ ਦੇਵਾਂਗੇ, ਕੋਈ ਗੱਲ ਨਹੀਂ, ਥੋੜਾ ਹੋ ਜਾਊਗਾ ਥੱਲੇ।
ਹੋ ਜਾਊਗਾ।
ਹਾਂ ਹਾਂ
ਤੇ ਹੁਣ ਆ ਗਈ ਆਪਣੇ ਐਵਰੇਜ ਦਾ ਜਹਾਜ਼ ਕਹਿ ਲਓ ਹਨਾ ਬਈ, ਟੈਕਸੀ ਪਾਉਣੀ ਆ, ਯੂਬਰ ਚਲਾਉਣੀ ਆ।
<laughs> ਹਾਂ,
ਭਾਜੀ ਦੇਖੋ, ਤੁਹਾਡਾ ਤਾਂ ਗੱਡੀਆਂ ਦਾ ਕੰਮ ਆ। ਆਹ ਗੱਡੀ ਨੂੰ ਮੈਨੂੰ ਲੱਗਦਾ ਤੁਸੀਂ ਹੁਣ ਦੇਖੋ ਨਾਲ ਮਕੈਨਿਕ ਦਾ ਵੀ ਕੰਮ ਕਰਦੇ ਆ, ਕਦੇ ਗੱਡੀ ਨੂੰ ਹੱਥ ਤਾਂ ਨਹੀਂ ਲਾਇਆ ਹੋਣਾ ਕਦੇ?
ਨਹੀਂ, ਇਹ ਘੱਟ ਖੁੱਲਦੀ ਕਰ, ਘੱਟ ਖੁੱਲਦੀ।
ਘੱਟ ਹੀ ਖੁੱਲਦੀ ਹੈ ਨਾ ਗੱਡੀ। ਇਹ ਗੱਡੀ ਹੈ ਹੀ ਉਹ ਜੀ ਵੀ ਦੇਖ ਲਓ, ਟੈਕਸੀ ਵੀਰ ਬਹੁਤ ਚਲਾਉਂਦੇ ਹੋਣੇ, ਉਹਨਾਂ ਨੂੰ ਪਤਾ ਹੋਣਾ। ਤੇ ਭਾਜੀ ਦੱਸੋ ਫਿਰ ਇਹਦੇ ਬਾਰੇ।
ਇਹ 2016 ਮਾਡਲ ਆ ਜੀ।
ਓਕੇ, ਇੱਕ ਤਾਂ 3700 ਨੰਬਰ ਆ ਗਿਆ।
ਹਾਂ, 2016 ਮਾਡਲ, ਸੈਕੰਡ ਓਨਰ ਆ। ਇਹ ਆਪਾਂ ਦੇ ਦਾਂਗੇ ਆਪਾਂ 5 ਲੱਖ ਰੁਪਏ ਦੀ।
5 ਲੱਖ ਰੁਪਏ ਦੀ ਮਿਲ ਜੂਗੀ ਮਿੱਤਰੋ ਗੱਡੀ। ਦੇਖ ਲਓ ਗੱਡੀ ਜਮਾਂ ਹੀ ਕੰਡੀਸ਼ਨ ਚੈੱਕ ਕਰੋ, ਬਿਲਕੁਲ ਸਾਫ਼ ਪਈ ਹੈ ਗੱਡੀ। ਅੰਦਰੋਂ ਵੀ ਇੱਕ ਵਾਰੀ ਇਹਦੀ ਕੰਡੀਸ਼ਨ ਚੈੱਕ ਕਰਾ ਦਿੰਦਾ ਮੈਂ ਤੁਹਾਨੂੰ। ਆਹ ਦੇਖ ਲਓ, ਇੰਟੀਰੀਅਰ ਚੈੱਕ ਕਰੋ ਵੀ, ਦੇਖੋ ਮਿਊਜ਼ਿਕ ਸਿਸਟਮ ਲੱਗਿਆ।
ਸਾਰੀਆਂ ਕਾਰਾਂ ਬਿਲਕੁਲ ਕਰਕੇ ਦਿੰਨੇ, ਪਹਿਲਾਂ ਕਾਊਂਟਰ ਤੇ ਗੱਡੀ ਤਾਂ ਲੱਗਣੀ ਜਦ ਤੱਕ ਮੇਨਟੇਨੈਂਸ ਮਕੈਨੀਕਲ ਓਕੇ ਨਹੀਂ ਹੁੰਦੀ,
ਹਾਂ ਠੀਕ ਆ, ਓਕੇ। ਜਦੋਂ ਤੁਹਾਡੇ ਵੱਲ ਓਕੇ ਹੋ ਗਈ ਫਿਰ ਗੱਡੀ ਲਾ ਦੇ।
ਤਾਂ ਗੱਡੀ ਇੱਥੇ ਕਾਊਂਟਰ ਤੇ ਲੱਗਣੀ ਭਾਜੀ।
ਠੀਕ, ਇਹਦਾ ਰੇਟ ਕਿੰਨਾ ਰੱਖਿਆ?
ਇਹ 5 ਲੱਖ ਰੁਪਏ ਦੇ ਦਾਂਗੇ, 5 ਲੱਖ ਰੁਪਏ ਦੀ।
5 ਲੱਖ ਰੁਪਏ ਦੀ ਆ। ਠੀਕ ਆ, ਤੇ ਹੁਣ ਵੀ ਆਪਣੇ ਤੋਂ i20 ਦਾ ਵੀ ਬੋਸਟ ਹੋ ਗਿਆ। ਮੈਂ ਤੁਹਾਨੂੰ ਕਿਹਾ ਸੀ ਨਾ ਵੀਡੀਓ ਬਹੁਤ ਐਂਡ ਹੋਣ ਵਾਲੀ ਹੈ, ਜੁੜੇ ਰਹੋ। ਤੇ ਭਾਜੀ ਦੱਸੋ i20 ਬਾਰੇ।
i20 2013 model ਆ ਜੀ, ਸੌਰੀ 13 ਨਹੀਂ 12 ਮਾਡਲ, 12 ਮਾਡਲ, 3.25 ਲੱਖ ਰੁਪਏ ਜੀ।
ਓਕੇ, 3.25 ਲੱਖ ਰੁਪਏ ਦੀ। ਇਹ ਕਿੰਨੇ ਚੱਲੀ?
ਇਹ ਚੱਲੀ ਹੋਊਗੀ ਕੋਈ ਲੱਖ ਕਿਲੋਮੀਟਰ ਚੱਲੀ ਹੈ ਜੀ। ਲੋ,
ਆ ਵੀ ਲੋਕ ਆ, ਚੱਲ ਛੱਡੋ ਇਹ। ਤੇ ਭਾਜੀ ਆਹ ਵਾਲੇ ਮਾਡਲ ਬਾਰੇ ਦੱਸੋ।
ਇਹ ਮਾਡਲ 2012 ਮਾਡਲ ਆ, 3.25 ਲੱਖ ਰੁਪਏ ਡਿਮਾਂਡ ਆ, ਬਾਕੀ ਹੋ ਜਾਊਗਾ ਜੋ ਵੀ ਇਹਦੇ ਤੇ ਆਪਾਂ ਡਿਸਕਾਊਂਟ ਦੇਵਾਂਗੇ ਵਧੀਆ, ਇਦਾਂ ਦੀ ਗੱਲ ਨਹੀਂ।
ਓਕੇ।
ਕਾਰ ਵਧੀਆ ਆ, ਸੈਕਿੰਡ ਓਨਰ ਕਾਰ ਆ, ਖਰੀ ਕਾਰ ਜਾਨ ਚਲਾਉਣ ਲਈ ਵਧੀਆ, ਡੀਜ਼ਲ ਕਾਰ ਆ ਨਾਲੇ।
ਵੈਸੇ ਆਪਣੇ ਤੋਂ ਜਿੱਦਾਂ ਹੁਣ ਆਪਣੀ ਰਿਕੁਆਇਰਮੈਂਟ ਮੰਨ ਲਓ ਕੋਈ ਵੀ ਗੱਡੀ ਦੀ, ਉਹ ਤੁਸੀਂ ਅਵੇਲੇਬਲ ਤਾਂ ਕਰਾਈ ਦਿੰਦੇ ਹੋਣੇ।
ਬਿਲਕੁਲ ਬਿਲਕੁਲ, ਗੱਡੀ ਤੋਂ ਜ਼ਰੂਰੀ ਨਹੀਂ ਵੀ ਇੱਥੇ ਖੜੀਆਂ ਗੱਡੀਆਂ, ਮੇਰੇ ਕੋਲ ਪ੍ਰਾਈਵੇਟ ਕਸਟਮਰ ਦੀ ਘਰੋਂ ਕਾਰਾਂ ਬਹੁਤ ਖੜੀਆਂ ਨਾ, ਘਰੇਲੂ ਕਾਰਾਂ ਬਥੇਰੀਆਂ ਖੜੀਆਂ, ਜਿਹੜੇ ਕਸਟਮਰ ਇੱਥੇ ਨਹੀਂ ਖੜੀ ਕਰ ਸਕਦੇ, ਵਿੱਚ ਉਹ ਕਮਿਸ਼ਨ ਬੇਸ ਤੇ ਵੇਚਦੇ ਆਪਾਂ।
ਹਾਂ ਹਾਂ ਹਾਂ। ਔਰ ਜਿੱਦਾਂ ਹੁਣ ਅੱਜ ਜਿੱਦਾਂ ਮੰਨ ਲਓ ਆਹ ਗੱਡੀ ਲੈਣੀ, ਕੋਈ ਪੁਰਾਣੀ ਵਿੱਚ ਗੱਡੀ ਘਟਾਣੀ ਹੋਵੇ, ਕੱਟ ਕੁੱਟ ਦਿੰਦੇ, ਉਹ ਕੋਈ ਪ੍ਰੋਬਲਮ ਨਹੀਂ।
ਹਾਂਜੀ ਹਾਂਜੀ, ਜੋ ਮਰਜ਼ੀ, ਉਹ ਕੋਈ ਪ੍ਰੋਬਲਮ ਨਹੀਂ ਜੀ। ਇਹ ਹੈਗੀ ਹੈ 2018 ਮਾਡਲ ਗੱਡੀ ਜੀ, 2018 ਮਾਡਲ ਕਾਰ ਆ ਜੀ।
ਓਕੇ, ਅਲੋਏ ਵੀ ਇਹਦੇ ਚ ਪਏ ਹੋਏ ਆ।
ਇਹ ਵੀ ਓਨਰ ਸੈਕੰਡ ਆ। 2018 ਮਾਡਲ ਆ।
ਇਹਦੇ ਚ ਸਕਰੀਨ ਆ ਜਾਂਦੀ ਹਨਾ?
ਇਹ 6.25 ਲੱਖ ਹੈ?
ਇਹਦੇ ਚ ਮੈਂ ਕਿਹਾ ਟੱਚ ਸਕਰੀਨ ਵਗੈਰਾ ਆ ਜਾਂਦੀ ਸਾਰੀ।
ਹਾਂ ਹਾਂ, ਬਿਲਕੁਲ, ਲਾਈਟ ਟਾਇਰ ਬਹੁਤ ਨਵੇਂ ਲੱਗੇ ਆ, ਹਰ ਇੱਕ ਚੀਜ਼ ਵਧੀਆ ਆ। ਸੈਕੰਡ ਓਨਰ ਆ। 6.25 ਲੱਖ ਰੁਪਈਆ।
6.25 ਲੱਖ ਰੁਪਇਆ।
ਹਾਂਜੀ।
ਤੇ ਅੱਗੇ
ਇਹ ਵੀ 2018, ਇਹ ਵੀ 6.25।
ਇਹ ਵੀ 6.25 ਲੱਖ।
ਹਾਂ, ਸੇਮ ਕਾਪੀ ਹੈ।
ਮਤਲਬ ਆਪਾਂ ਚੁਆਇਸ ਦੋਵਾਂ ਚੋਂ ਰੱਖਤੀ ਬਈ ਭਾਵੇਂ ਉਹ ਗੱਡੀ ਲੈ ਜਾਓ, ਭਾਵੇਂ ਆਹ ਗੱਡੀ ਲੈ ਜਾਓ।
ਇਹ ਸੇਮ ਕਾਪੀ ਹੈ ਜੀ।
ਠੀਕ ਆ।
ਹਾਂ।
ਬਈ ਇਹਦੇ ਲੋਹੇ ਚੈੱਕ ਕਰੋ, ਇੱਕ ਵਾਰੀ ਨਿਗਾਹ ਮਾਰ ਲਓ ਟਾਇਰਾਂ ਤੇ। ਇਹ ਕਿੰਨੇ ਨਾਂ ਤੇ?
ਇਹ ਫਸਟ ਓਨਰ ਹੈ ਜੀ।
ਇਹ ਵੀ ਪਹਿਲੇ ਨਾਂ ਤੇ। ਮੋਸਟਲੀ ਤਕਰੀਬਨ ਆਪਣੇ ਤੋਂ ਪਹਿਲੇ ਨਾਂ ਦੀਆਂ ਹੀ ਗੱਡੀਆਂ।
ਸੈਕੰਡ ਓਨਰ ਜਾਂ ਫਸਟ ਓਨਰ ਬਸ।
ਠੀਕ ਆ। ਤੇ ਹੁਣ ਅੱਗੇ ਆ ਗਏ ਫਿਰ ਆ ਵਾਲੀ Swift ਤੇ, ਆ ਆਪਣਾ i20 ਦੇ।
ਇਹ ਵੀ ਸੇਮ ਹੀ ਮਾਡਲ ਆ। ਇਹ ਵੀ ਸੇਮ ਹੀ ਰੇਟ ਆ ਤਕਰੀਬਨ।
ਅੱਛਾ, ਤਿੰਨਾਂ ਦੇ ਰੇਟ ਸੇਮ ਰੱਖੇ ਹੋਏ ਆ?
ਸੇਮ ਹੀ ਆ, ਮਾਡਲ 18 ਨਾ, ਤਾਂ ਕਰਕੇ।
ਠੀਕ ਆ, ਠੀਕ ਆ ਜੀ। ਦੇਖ ਲਓ, ਗੱਡੀ ਜਮਾ ਹੀ ਸਾਫ ਸੁਥਰੀ ਆ। ਹੁਣ ਭਾਜੀ ਆ ਗਈ verna ਆ ਗੱਡੀ। ਭਾਜੀ, ਇਹਦੇ ਬਿਨਾਂ ਤਾਂ ਸਰਦਾ ਹੀ ਨਹੀਂ ਆ। ਹਨਾ, verna ਬਿਨਾਂ ਤੋਂ ਸਨਰੂਫ ਵਾਲੀ।
ਬਿਲਕੁਲ। verna ਗੱਡੀ ਦੀ ਚੁਆਇਸ ਵਧੀਆ। ਹਾਂ, verna ਹੈਗੀ 2022 21 ਮਾਡਲ ਹੈ ਭਾਜੀ। 21 ਮਾਡਲ verna ਆ। ਕਾਰ ਸਾਰੀ ਬਿਲਕੁਲ ਨਵੀਂ ਆ।
ਇਹਦੇ ਵਿੱਚ ਇਹ ਲੋਹੇ
ਚੱਲੀ ਹੈਗੀ ਆ 70,000 ਕਿਲੋਮੀਟਰ।
ਕਿੰਨੇ ਕਿਲੋਮੀਟਰ ਚੱਲੀ ਗੱਡੀ?
70,000 ਕਿਲੋਮੀਟਰ।
ਸਿਰਫ 70,000 ਕਿਲੋਮੀਟਰ ਚੱਲੀ। ਗੱਡੀ ਦੀ ਅੰਦਰੋਂ ਨਾ ਕੰਡੀਸ਼ਨ ਤੁਸੀਂ ਇੱਕ ਵਾਰੀ ਚੈੱਕ ਕਰੋਗੇ ਨਾ, ਬਈ ਫਰੈਗਨੈਂਸ ਤੋਂ ਪਤਾ ਲੱਗ ਜੂ ਗੱਡੀ ਕਿੰਨੀ ਨਵੀਂ ਪਈ ਆ।
ਬਿਲਕੁਲ, ਬਿਲਕੁਲ। Sunroof ਵਾਲਾ ਮਾਡਲ ਆ। 11.5 ਲੱਖ ਰੁਪਏ ਦੀ ਡਿਮਾਂਡ ਆ ਭਾਜੀ।
ਓਕੇ।
ਬਾਕੀ ਮੌਕੇ ਤੇ ਮਾਣ ਤਾਣ ਪੂਰਾ।
ਹੁਣ ਅੱਜ ਜਿੱਦਾਂ 11.5 ਲੱਖ ਦੀ ਆ ਗੱਡੀ ਹਨਾ, ਇਹਦੇ ਤੇ ਲੋਨ?
ਲੋਨ ਇਹਦੇ ਲੋਨ ਜੀ 8 ਲੱਖ ਰੁਪਏ ਲੋਨ ਕਰਾ ਦਾਂਗੇ।
8 ਲੱਖ ਦਾ ਲੋਨ ਤੇ 8-9 ਲੱਖ ਰੁਪਏ ਦਾ ਲੋਨ ਹੋ ਜੂ ਵੀ ਗੱਡੀ ਬਹੁਤ ਯੈਸ ਆ।
ਕਰਾ ਦਾਂਗੇ।
ਹੁਣ ਆਪਣੇ ਤੋਂ ਆ ਗਈ ਦੋ ਬਰੀਜ਼ਾ। ਗੱਡੀਆਂ ਸਾਰੀਆਂ ਮੈਂ ਤੁਹਾਨੂੰ ਦਿਖਾ ਰਿਹਾ ਨਾ, ਗੱਡੀਆਂ ਸਾਰੀਆਂ ਅਲੋਏ ਵੀਲ ਪਏ ਹੋਏ, ਤੁਹਾਨੂੰ ਖਰਚਾ ਕਰਨ ਦੀ ਲੋੜ ਹੀ ਨਹੀਂ ਗੱਡੀ ਉੱਤੇ।
ਇਹ Brezza 2016 model. First owner, local number ਨਵੇਂ ਸ਼ਹਿਰ ਦਾ ਸਾਡੇ।
ਓਕੇ।
ਤੇ ਗੱਡੀ ਤੁਸੀਂ ਦੇਖ ਲਓ, ਸਾਰੀ ਓਰੀਜਨਲ ਆ, ਫੁੱਲ ਗਾਰੰਟੀ ਆਪਣੀ ਕਾਰ ਦੀ। ਤੇ ਇਹ ਕਾਰ ਦੇ ਦਾਂਗੇ ਆਪਾਂ ਭਾਜੀ 7.25 ਲੱਖ ਰੁਪਏ ਦੀ।
7.25 ਲੱਖ ਰੁਪਏ ਦੀ ਮਿੱਤਰੋ ਗੱਡੀ ਮਿਲ ਜੂਗੀ। ਗੱਡੀ
ਸਾਰੀ ਕਾਰ ਓਰੀਜਨਲ ਆ ਭਾਜੀ।
ਸਾਰੀ ਓਰੀਜਨਲ।
97,000 ਕਿਲੋਮੀਟਰ
ਭਾਈ ਹੁਣ ਅੱਜ ਤੱਕ ਗੱਡੀ ਆ ਮੀਟਰ ਵਗੈਰਾ ਟੈਂਪਰਿੰਗ ਕੁੱਖ ਨਹੀਂ ਹੁੰਦਾ?
ਮੈਂ ਕਿਹਾ 97,000 ਕਿਲੋਮੀਟਰ ਸਰਵਰ ਗਾਰਡ ਨਾਲ ਚੱਲੀ ਹੋਊਗਾ।
ਠੀਕ ਆ।
ਹਾਂ।
ਲਿਖਤੀ ਰੂਪ ਚ ਦੇ ਦਿਆਂਗੇ ਨਾ ਇਹ ਚੀਜ਼।
ਉਹ ਕੋਈ ਚੱਕਰ ਹੀ ਨਹੀਂ, ਜਿਹਦਾ ਗਾਰੰਟੀ ਮਿਲਦੀ ਹੈ ਮੀਟਰ ਦੀ ਉਹਦੀ ਦਵਾਂਗੇ, ਜਿਹਦੀ ਨਹੀਂ ਮੀਟਰ ਦੀ ਗਾਰੰਟੀ ਉਹਦੀ ਨਹੀਂ
ਤੇ ਜਿੱਦਾਂ ਹੁਣ ਮੰਨ ਲਓ ਕੋਈ ਕਸਟਮਰ ਆਂਦਾ, ਮੰਨ ਲਓ, ਮੰਨ ਕੇ ਚੱਲੀਏ ਆ ਪੀਸ ਪੇਂਟ ਆ, ਫਿਰ ਆਪਾਂ ਕਹਿ ਕੇ ਤੇ ਕਹੀਦਾ ਉਹਨੂੰ।
ਬਿਲਕੁਲ ਬਿਲਕੁਲ ਜੀ, ਬਿਲਕੁਲ, ਬੰਪਰ ਬੰਪਰ ਤਾਂ ਨਾਰਮਲ ਗੱਲਾਂ ਹੈ।
ਉਹ ਤਾਂ ਦੇਖੋ ਗੱਡੀ ਚੱਲਣੀ ਹੈ,
ਨਾਰਮਲ ਬੰਪਰ ਬੰਪਰ ਹੁੰਦੇ ਭਾਜੀ ਇਹ ਤਾਂ ਕੋਈ।
ਤੇ ਹੁਣ ਆ ਜਾਈਏ ਬਈ ਅਗਲੀ ਗੱਡੀ ਤੇ।
ਇਹ ਹੈਗੀ 2017 ਵਾਲਾ ਬਰੇਜਾ। ਇਹ 7.5 ਲੱਖ ਰੁਪਏ ਡਿਮਾਂਡ ਆ, ਬਾਕੀ ਮੌਕੇ ਤੇ ਕਰਾਂਗੇ ਜੀ। ਇਹ ਵੀ ਸੇਮ ਹੀ ਹੈ ਜੀ ਬਿਲਕੁਲ।
ਠੀਕ ਹੈ, ਇਹਦੇ ਵਿੱਚ ਵੀ
VDI model option ਹੈ ਇਹ ਦੋ ਆ।
ਗੱਡੀ ਦੇਖੋ ਬਈ, ਆ ਦੇਖੋ ਸਕਰੀਨ ਵਗੈਰਾ, ਡੈਸ਼ਬੋਰਡ, ਏਅਰ ਬੈਗ ਵਾਲੀ ਗੱਡੀ ਆ। ਆ ਵੀ ਸਟੀਅਰਿੰਗ, ਸੀਟਾਂ ਕਵਰ, ਜਮਾਂ ਹੀ ਬ੍ਰਾਂਡ ਗੱਡੀ, ਨਿਊ ਬ੍ਰਾਂਡ ਨਿਊ ਗੱਡੀ ਹੈਗੀ ਆ। ਤੇ ਰੇਟ ਵੀ ਉਹ ਜਾ, ਰੇਟ ਭਾਜੀ ਕਿੰਨਾ ਰੱਖਿਆ ਸੀਗਾ ਇਹਦਾ?
ਕਿਹਦਾ ਜੀ?
ਆਹ ਵਾਲੀ ਗੱਡੀ ਦਾ।
ਇਹਦਾ 7.5 ਲੱਖ ਰੁਪਏ ਡਿਮਾਂਡ ਆ, ਬਾਕੀ ਕਰ
7.5 ਲੱਖ ਰੁਪਏ। ਠੀਕ ਆ। ਤੇ ਹੁਣ ਆਪਣੇ ਤੋਂ ਆ ਗਏ ਵੀ ਦੋ ਝੋਟੇ।
ਇਹ ਝੋਟਾ ਹੀ ਆ ਵੀ ਗੱਡੀ। ਇੱਕ HR number ਆ ਗਈ, ਇੱਕ PB Punjab
HR number ਨੂੰ ਨੰਬਰ ਲਾ ਕੇ ਦੇਵਾਂਗੇ ਭਾਜੀ ਆਪਾਂ।
ਪੰਜਾਬ ਨੰਬਰ ਲੱਗ ਜੂਗਾ।
ਪੰਜਾਬ ਨੰਬਰ ਲਾ ਕੇ ਦੇਵਾਂਗੇ।
ਠੀਕ ਆ, ਪਹਿਲੇ ਇਹਦੇ ਦੱਸੀਏ ਭਾਜੀ।
ਇਹ ਦੋਏ 13 ਮਾਡਲ ਆ ਗੱਡੀਆਂ। ਇਹ ਦੋਏ 11.5 ਲੱਖ ਰੁਪਏ, ਜਿਹੜੀ ਮਰਜ਼ੀ ਕਾਰ ਲੈ ਜਾਓ, ਚਾਹੇ ਉਹ ਨੰਬਰ ਲੱਗੇ ਵਾਲੀ ਲੈ ਜਾਓ, ਚਾਹੇ ਨੰਬਰ ਲਵਾ ਕੇ ਲੈ ਜਾਓ।
ਠੀਕ ਆ।
ਦੋਏ ਸੇਮ ਹੀ ਰੇਟ ਵਾ, ਦੋਏ 13 ਮਾਡਲ ਆ, ਦੋਏ ਵਧੀਆ ਕਾਰਾਂ ਆ।
ਬਈ ਦੋਵੇਂ ਗੱਡੀਆਂ ਦੇਖ ਲਓ, ਦੋਵਾਂ ਦੇ ਰੇਟ ਜਮਾ ਹੀ ਸੇਮ ਹੀ ਆ। ਤੇ ਇਹ ਵਾਲੀ ਗੱਡੀ ਤੇ ਲੋਨ, ਇਹ ਵਾਲੀ ਗੱਡੀ ਤੇ ਵੀ ਕਿੰਨੇ ਦਾ ਲੋਨ ਹੋ ਜੂ?
ਕਿਤੇ ਜੀ?
ਆਹ ਵਾਲੀ ਦੋ ਗੱਡੀਆਂ ਤੇ।
ਇਹ ਤੇ 7-8 ਲੱਖ ਰੁਪਏ ਦਾ ਲੋਨ ਆਰਾਮ ਨਾਲ ਹੋ ਜਾਣਾ ਜੀ।
7-8 ਲੱਖ ਦਾ ਲੋਨ ਹੋ ਜੂਗਾ।
ਉਹ ਅਸੀਂ ਇਦਾਂ ਨਹੀਂ ਬਹੁਤਾ ਗਾਹਕ ਨੂੰ ਭੜਕਾਈਦਾ, ਜਿੱਦਾਂ ਆਮ ਵੀਡੀਓ ਤੇ ਆਵਾ ਕੋਣ ਪਾਈ ਜਾਂਦੇ ਜੀ। ਹਾਂਜੀ, ਤੁਸੀਂ 50,000 ਲੈ ਜੀ, ਲੋਨ ਕਰਾ ਕੇ ਲੈ ਜਾਓ। ਉਹ ਬਾਅਦ ਦੇ ਵਿੱਚ ਕਿਸੇ ਦਾ ਲੋਨ ਹੋਵੇ ਨਾ ਵਿਚਾਰੇ ਦਾ, ਉਹ ਤੰਗ ਹੋਵੇ ਇੱਥੇ ਆਣ ਕੇ। ਇਹ ਗੱਲ ਨਹੀਂ, ਜਿਹੜੀ ਜੈਨੂਅਨ ਗੱਲ ਉਹੀ ਕਰਦੇ ਆ।
ਠੀਕ ਆ, ਤੇ ਹੁਣ ਭਾਜੀ ਹੁਣ ਆ ਜਿਹੜੀ ਰੋਡ ਆ, ਕਿਹੜੀ ਰੋਡ?
ਨਾ ਬਹੁਤਾ ਇਹ ਉਹ ਦੇਖੋ ਸਾਹਮਣੇ ਸੀਐਨਜੀ ਪੰਪ, ਉਹ ਸਾਹਮਣੇ ਪੁਲ ਆ ਜੀ ਆਪਣਾ ਜਾਂਦਾ ਜਲੰਧਰ ਵਾਲਾ ਜੀ।
ਠੀਕ ਆ।
ਬਾਈਪਾਸ।
ਤੇ ਇਧਰੋਂ ਆਪਣਾ ਓਵਰ ਬੱਸ ਸਟੈਂਡ ਪੈ ਗਿਆ।
ਹਾਂ, ਮੂਹਰੇ ਬੱਸ ਸਟੈਂਡ ਪੈ ਗਿਆ ਜੀ।
ਠੀਕ ਆ, ਵਿੱਚ ਅਮਨ car bazar ਆ। ਦੇਖੋ ਗੱਡੀਆਂ ਦਾ
ਗੱਡੀਆਂ ਦਾ ਸਟਾਕ ਸਾਰਾ ਦਿਖਾ ਦਿਓ ਦੁਬਾਰਾ ਫਿਰ ਇੱਕ।
ਆਹ ਦੇਖ ਲਓ ਜੀ ਗੱਡੀਆਂ ਦਾ ਸਟਾਕ, ਗੱਡੀਆਂ ਜਮਾਂ ਹੀ ਨਵੀਆਂ ਨਵੀਆਂ ਗੱਡੀਆਂ ਪਈਆਂ ਆ। ਹੋਰ ਵੀ ਆਪਣੇ ਤੋਂ ਬਾਈ ਜੀ ਗੱਡੀਆਂ ਮਿਲ ਜਾਂਦੀਆਂ ਨਾ?
ਗੱਡੀਆਂ ਮੇਰੇ ਕੋਲ ਜਿੱਦਾਂ i20 ਆ, ਦੋ ਖੜੀਆਂ ਹੋਰ ਖੜੀਆਂ, ਹੁਣ ਜਗ੍ਹਾ ਵੀ ਹੋਵੇ ਲਾਉਣ ਲਈ ਜੀ। ਗੱਡੀਆਂ ਦੇ ਅੰਦਰ ਬਥੇਰੀਆਂ ਖੜੀਆਂ।
ਦੇਖੋ ਗੱਡੀਆਂ ਦਾ ਸਟਾਕ
ਇਸ ਟਾਈਮ ਕਾਰਾਂ ਆਪਣੇ ਕੋਲ 8-10 ਹੋਰ ਕਾਰ ਖੜੀਆਂ, ਅੰਦਰ ਖੜੀਆਂ। ਜੇ ਅੰਦਰੋਂ ਸਟਾਕ ਚੈੱਕ ਕਰਾਉਣਾ ਕਰਾ ਦੋ, ਨਹੀਂ ਤਾਂ ਆਪਣੇ ਤਾਂ ਇਹੀ ਬਥੇਰਾ ਹੈ ਆਪਦਾ ਤਾਂ।
ਇਹ ਇਸ ਤੋਂ ਇਲਾਵਾ ਭਾਜੀ ਆਪਣਾ ਜਿੱਦਾਂ ਹੁਣ ਗੱਡੀਆਂ ਤੁਸੀਂ ਦੱਸਿਆ ਮਕੈਨਿਕ ਮਕੂਨਿਕ ਦਾ ਵੀ ਆਪਣਾ ਕੰਮ ਆ?
ਮਕੈਨੀਕਲ, ਹਾਂਜੀ, ਮਕੈਨੀਕਲ ਦਾ ਕੰਮ, ਡੈਂਟਿੰਗ ਪੇਂਟਿੰਗ ਦਾ, ਮਕੈਨੀਕਲ ਦਾ ਸਾਰਾ ਆਪਣਾ ਕੰਮ।
ਠੀਕ ਆ, ਠੀਕ ਆ। ਦੇਖੋ ਜੀ, ਅਮਨ car bazar ਤੇ ਆਏ ਸੀਗੇ। ਦੇਖੋ ਗੈਰੇਜ ਭਾਜੀ ਦਾ ਬਣਿਆ ਹੋਇਆ, ਵਿੱਚ ਹੀ ਸਾਰੀ ਆ ਕਰਦੇ ਹੁੰਦੇ ਆ
ਪੂਰਾ ਕੰਮ, ਐਵਰੀਥਿੰਗ ਓਕੇ, ਕਾਰ ਗਾਰੰਟੀ ਕਰਕੇ ਦੇਵਾਂਗੇ। ਕਾਰ ਮਕੈਨੀਕਲ ਦਾ ਜੋ ਵੀ ਕੰਮ ਆ ਬ੍ਰਦਰ ਕਰਦੇ ਆ।
ਸਤਿ ਸ਼੍ਰੀ ਅਕਾਲ ਭਾਜੀ।
ਬੜੇ ਭਾਜੀ ਆ, ਕਰਦੇ ਆ ਕੰਮ ਇਹ, ਮਕੈਨੀਕਲ ਦਾ ਸਾਰਾ ਕੰਮ ਕਰਦੇ ਆ, ਡੈਂਟਿੰਗ ਪੇਂਟ ਮਕੈਨੀਕਲ ਦਾ ਕੰਮ ਇਹ ਕਰਦੇ ਆ ਪੂਰਾ।
ਠੀਕ ਆ।
ਜੋ ਵੀ ਕਸਟਮਰ ਸਾਡਾ, ਜਿਹੜਾ ਕਸਟਮਰ ਕਾਰ ਲੈ ਜਾਂਦਾ, ਉਹ ਸਰਵਿਸ ਵੀ ਅਸੀਂ ਉਹਨੂੰ ਵਧੀਆ ਦੇ ਦਿੰਦੇ ਆ।
ਅੱਛਾ ਅੱਛਾ।
ਬਿਲਕੁਲ।
ਠੀਕ ਆ, ਤੇ ਦੋਸਤੋ ਇਹ ਸੀ ਵੀਡੀਓ। ਵੀਡੀਓ ਦੱਸ ਦਿਓ ਵਧੀਆ ਲੱਗੀ ਹੋਵੇ ਤਾਂ ਲੋਨ ਵੀ ਹੋ ਜਾਊਗਾ, ਗੱਡੀਆਂ ਸਾਰੀਆਂ ਭਾਅ ਸਿਰ ਦੇ ਦਿਆਂਗੇ, ਜਮਾਂ ਹੀ ਘੈਂਟ ਗੱਡੀਆਂ ਹੈਗੀਆਂ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਦੱਬ ਕੇ ਕਰ ਦਿਓ, ਕਿਸੇ ਵੀ ਦੋਸਤ ਮਿੱਤਰ ਨੇ ਗੱਡੀ ਲੈਣੀ ਹੋਵੇ ਨਾ, Aman car bazar ਤੇ ਆ ਜਾਵੇ।
Okay, bye bye.